ਬੋਪਰ ਤੇ ਦਾਖਾ ਦੀਆਂ ਟੀਮਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵੱਲ ਪੁੱਜ ਜਾਣ। ਕੋਟ ਬੁੱਢਾ ਮਾਝਾ ਤੇ ਪੱਤਰ ਕਲਾਂ, ਜਲਦੀ ਦੇ ਨਾਲ ਕੋਟ ਬੁੱਢਾ ਮਾਝਾ ਤੇ ਪੱਤਰ ਕਲਾਂ ਨੂੰ ਬੇਨਤੀ ਹੈ। ਲਓ ਫੜਿਆ ਗਿੱਟਾ, ਆਓ ਵੇਖੋ ਭੱਜ ਗਈ ਕੈਂਚੀ, ਮੁੰਡਾ ਚੜ੍ਹਦੀ ਜੀ ਬਰੇਸ ਦਾ, ਹਜੇ ਵਜਨੀ ਖੇਡਦਾ ਹੈ, ਪਰ ਵਾਹ ਓਏ ਮੁੰਡਿਆ, ਇੱਕ ਵਾਰੀ ਤਾੜੀਆਂ ਮਾਰ ਦਈਏ ਮੁੰਡੇ ਦੀ ਹੌਸਲਾ ਅਫਜ਼ਾਈ ਲਈ। ਵਾਹ ਓਏ ਗੱਭਰੂਆ, ਐਨ ਸਿਰੇ ਦਾ ਜੱਫਾ ਲਾ ਕੇ ਮੁੰਡੇ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਲੈ ਵੀ ਜੱਗੂ, ਨਾਂ ਦੱਸੀਏ ਵੀਰ ਦਾ ਕੀ ਹੈ ਇਧਰਲੇ ਪਾਸੇ? ਸ਼ਨੀ, ਵਾਹ ਓਏ ਸ਼ਨੀ ਹਾਕਮ ਵਾਲੀਆ ਹੈ, ਨੌਜਵਾਨ ਛੋਟੀ ਉਮਰ ਦਾ ਹੈ।
ਆਖਾਂਗੇ ਲਓ ਕਮਾਲ ਕੀ ਦਾ ਗੱਭਰੂ Kabaddi ਪਾ ਰਿਹਾ ਹੈ। ਇੱਕ ਪਾਸੇ ਮਨੀ ਮੱਲੀਆਂ ਦਾ ਲੱਗਾ ਹੋਇਆ ਹੈ, ਨਕੋਦਰ ਦੇ ਲਾਗੇ ਮੱਲੀਆਂ ਪਿੰਡ, ਦੂਸਰੇ ਪਾਸੇ ਹਾਕਮ ਵਾਲੀਆ ਜੱਗੂ ਔਰ 2 ਨੰਬਰ ਤੋਂ ਨਵੀਂ ਜੀ ਉਮਰ ਦਾ ਮੁੰਡਾ ਹੈ। ਆਓ ਦੇਖਾਂਗੇ ਕਰਦਾ ਹੋਇਆ ਯਤਨ, ਟਰਾਈ ਤੇ ਸੋਹਣੀ ਕੀਤੀ ਹੈ, ਪਰ ਗੀਤਾ ਕੋਟ ਕਰੋੜੀਆ ਇਸ਼ਾਰਾ ਕਰ ਗਿਆ ਹੈ ਵੀ ਨੰਬਰ ਰੇਡਰ ਦੇ ਹਿੱਸੇ ਆ ਜਿਹੜਾ ਹੈ। ਅਗਲੀ ਰੇਡ ਪਾਉਣ ਦੇ ਲਈ ਚੀਕੂ ਆ ਗਿਆ। ਰਵੀ ਦਰਬਾਰ ਕਰੀ ਗੱਲ।
ਲਓ ਇਹ।